ਸ਼੍ਰੋਮਣੀ ਸਿੱਖ ਸ਼ਸਤਰ ਵਿੱਦਿਆ ਕੌਂਸਲ ਵੱਲੋਂ ਸਿੱਖ ਸ਼ਸਤਰ ਵਿੱਦਿਆ ਦਾ ਅਲੌਕਿਕ ਤੇ ਨਿਵੇਕਲਾ ਉਪਰਾਲਾ ਜੋਹਰ ਏ ਸ਼ਮਸ਼ੀਰ। ਆਪ ਸਭ ਨੂੰ ਖੁੱਲ੍ਹਾ ਸੱਦਾ। ਮਿਤੀ 12 ਅਕਤੂਬਰ ਦਿਨ ਐਤਵਾਰ। ਕੀਮਤੀ ਸ਼ਸਤਰਾਂ ਦੇ ਦਿੱਤੇ ਜਾਣਗੇ ਇਨਾਮ। ਗੁਰਦੁਆਰਾ ਮੱਲ ਅਖਾੜਾ ਸਾਹਿਬ, ਬੁਰਜ ਅਕਾਲੀ ਫੂਲਾ ਸਿੰਘ, ਛਾਉਣੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, 96 ਕਰੋੜੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਇਸ ਦਾ ਸਮਾਂ ਰਹੇਗਾ ਸਵੇਰੇ 9 ਵਜੇ ਤੋਂ ਦੁਪਹਿਰ ਬਾਅਦ ਤੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਹਰੇ ਸ਼ਮਸ਼ੀਰ ਦਾ ਅਗਲਾ ਪੜਾਅ ਗਲੇਲਾ, ਉਹਦੇ ਨਾਲ ਆਇਰਨ ਬਾਲ ਹੈਗੀ ਆ, ਉਹਦੇ ਨਾਲ ਨਿਸ਼ਾਨਾ ਲਾਣਾ। ਸਾਹਮਣੇ ਪਲਾਸਟਿਕ ਦੀ ਮਟਕੀ ਟੰਗੀ ਹੋਈ ਹੈ। ਇਸ ਦੀ ਡਿਸਟੈਂਸ ਜਿਹੜਾ ਹੋਏਗਾ ਉਹ 10 ਮੀਟਰ ਹੋਏਗਾ ਜੀ।
ਨਾਲ ਦੀ ਨਾਲ ਸਵਾਲ ਜਵਾਬ ਪ੍ਰਤੀਯੋਗਤਾ ਵੀ ਹੋਣਗੇ, ਜਿਸ ਵਿੱਚ 101 ਸਵਾਲ ਤੇ 101 ਸ਼ਸਤਰਾਂ ਦੇ ਇਨਾਮ ਵੀ ਦਿੱਤੇ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਹਰੇ ਸ਼ਮਸ਼ੀਰ ਦਾ ਅਗਲਾ ਪੜਾਅ ਤੀਰ ਅੰਦਾਜ਼ੀ। ਸੋ ਜਿਨ੍ਹਾਂ ਨੇ ਟਾਰਗੇਟ ਲਾਉਣਾ, ਆਪ ਜੀ ਸਾਹਮਣੇ ਇੱਕ ਟਾਰਗੇਟ ਦਿੱਤਾ ਗਿਆ ਹੈ। ਇਸ ਟਾਰਗੇਟ ਦੇ ਵਿੱਚ ਆਪ ਜੀ ਨੇ ਨਿਸ਼ਾਨਾ ਲਾਉਣਾ। ਇਹ ਨਿਸ਼ਾਨਾ ਲਾਉਣ ਦੀ ਦੂਰੀ ਲਗਭਗ 15 ਮੀਟਰ ਦੀ ਹੈ। 15 ਮੀਟਰ ਤੋਂ ਤੁਸੀਂ ਇਹ ਨਿਸ਼ਾਨਾ ਲਾਉਣਾ ਹੈ ਤੇ ਸਪਸ਼ਟ ਨਿਸ਼ਾਨਾ ਜਿਹੜਾ ਇਹ ਟਾਰਗੇਟ ਦੇ ਵਿੱਚ ਲੱਗਣਾ ਚਾਹੀਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਹਰੇ ਸ਼ਮਸ਼ੀਰ ਦਾ ਅਗਲਾ ਪੜਾਅ ਹੂਲ ਦਾ ਵਾਰ। ਸਿੰਘ ਨੇ ਆਉਣਾ ਪੈਤੜੇ ਦੇ ਵਿੱਚ, ਜੂਟ ਦੀ ਬੋਰੀ ਹੈ, ਇਹਦੇ ਵਿੱਚ ਰੇਤਾ ਭਰੀ ਹੋਈ ਆ। ਇਹ ਜੋ ਨਿਸ਼ਾਨ ਲੱਗਾ ਹੈ, ਇਹਦੇ ਵਿੱਚ ਵਿੱਚ ਹੂਲ ਦਾ ਵਾਰ ਮਾਰਨਾ ਹੈ। ਜਿਹੜਾ ਬੱਚਾ ਕੁਆਲੀਫਾਈ ਕਰ ਜਾਏਗਾ, ਉਹ ਅਗਲੇ ਨੈਕਸਟ ਪੜਾਅ ਵਾਸਤੇ ਚਲਾ ਜਾਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਹਰੇ ਸ਼ਮਸ਼ੀਰ ਦਾ ਅਗਲਾ ਪੜਾਅ ਦੁਮਾਲਾ ਚੱਕਰ। ਦੁਮਾਲੇ ਚੱਕਰ ਦੇ ਨਾਲ ਨਿਸ਼ਾਨਾ ਲਗਾਉਣਾ ਹੈ। ਇਸ ਦੀ ਜਿਹੜੀ ਦੂਰੀ ਹੋਏਗੀ, 8 ਮੀਟਰ ਦੀ ਦੂਰੀ ਹੋਏਗੀ। ਇਸ ਨੂੰ ਚਲਾਉਣ ਦੀ ਬਹੁਤ ਸਾਰੀਆਂ ਵਿਧੀਆਂ ਹਨ। ਸੋ ਸਿੰਘ ਕਿਸੇ ਵੀ ਤਰੀਕੇ ਨਾਲ ਦਮਾਲੇ ਚੱਕਰ ਚਲਾ ਕੇ ਨਿਸ਼ਾਨਾ ਲਗਾ ਸਕਦਾ ਹੈ, ਜਿਸ ਤਰ੍ਹਾਂ ਉਂਗਲ ਵਿੱਚ ਰੱਖ ਕੇ, ਦੂਸਰੇ ਹੱਥ ਦੀਆਂ ਦੋ ਉਂਗਲਾਂ ਨਾਲ ਸਪੋਰਟ ਦੇ ਕੇ ਜਾਂ ਇੱਕ ਸਿੰਗਲ ਹੱਥ ਦੇ ਨਾਲ ਚਲਾ ਕੇ। ਮਕਸਦ ਹੋਏਗਾ ਉਹ ਟਾਰਗੇਟ ਦੇ ਉੱਤੇ ਨਿਸ਼ਾਨਾ ਲਗਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਹਰੇ ਸ਼ਮਸ਼ੀਰ ਦਾ ਅਗਲਾ ਪੜਾਅ ਕੰਬੋ ਪੜਾਅ। ਕੰਬੋ ਪੜਾਅ ਦੇ ਵਿੱਚ ਤਿੰਨ ਟਾਰਗੇਟ ਦਿੱਤੇ ਹੋਣਗੇ, ਅਲੱਗ-ਅਲੱਗ ਵਾਰ ਦੇ ਨਾਲ ਅਲੱਗ-ਅਲੱਗ ਕਾਟ ਕਰਨੀ ਹੈ।
ਇਸ ਦੇ ਵਿੱਚ ਹਰ ਸਿੰਘ ਨੂੰ ਅਲੱਗ-ਅਲੱਗ ਦੱਸਿਆ ਜਾਏਗਾ ਵੀ ਪਹਿਲਾ ਵਾਰ ਇਹ ਵਾਲਾ ਕਰਕੇ ਕਾਟ ਕਰਨੀ ਹੈ, ਦੂਸਰਾ ਵਾਰ ਇਹ ਕਰਕੇ ਕਾਟ ਕਰਨੀ ਹੈ, ਇੱਕੋ ਸੀਕੁਐਂਸ ਨਹੀਂ ਚੱਲੇਗੀ। ਇਹ ਹਾਲ ਦੀ ਘੜੀ ਕੱਦੂ ਪਿਆ ਹੈ, ਇਹਨੂੰ ਹੂਲ ਦੇ ਵਾਰ ਦੇ ਨਾਲ ਵਿੰਨ੍ਹਣਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਫਲ ਟੰਗਿਆ ਹੋਏਗਾ, ਜਿਸ ਤਰ੍ਹਾਂ ਅਸੀਂ ਕੇਲਾ ਟੰਗਿਆ ਹੋਇਆ ਹੈ, ਇਹਦਾ ਤਮਾਚਾ ਜਾਂ ਕਮਰ ਦਾ ਜਿਹੜਾ ਕਾਟ ਵਾਲਾ ਵਾਰ ਹੁੰਦਾ ਹੈ ਸਾਈਡ ਤੋਂ, ਉਹਦੇ ਨਾਲ ਕਾਟ ਕਰਨੀ ਹੈ। ਉਸ ਤੋਂ ਉਪਰੰਤ ਇਹ ਨਾਰੀਅਲ ਪਿਆ ਹੈ, ਹਰਾ ਨਾਰੀਅਲ, ਇਹਨੂੰ ਸਿਰ ਦੇ ਵਾਰ ਦੇ ਨਾਲ ਕਾਟ ਕਰਕੇ ਇਹਨੂੰ ਕਾਟ ਕਰਨੀ ਹੈ। ਤੋ ਇਹ ਵੀ ਵਾਰ ਜਿਹੜਾ ਪੜਾਅ ਹੈ, ਕੁਆਲੀਫਾਈ ਕਰਨਾ ਹੈ ਸਿੰਘ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਹਰ ਏ ਸ਼ਮਸ਼ੀਰ ਦਾ ਅਗਲਾ ਪੜਾਅ, ਇਹਦੇ ਵਿੱਚ ਅਸੀਂ ਮਸੰਮੀ ਨੂੰ ਘੱਟ ਤੋਂ ਘੱਟ 5 ਫੁੱਟ ਉੱਪਰ ਸੁੱਟ ਕੇ ਆਪਣੀ ਕਿਰਪਾਨ ਦੇ ਨਾਲ ਵਾਰ ਮਾਰ ਕੇ ਕੱਟਣਾ ਹੈ। ਇਹਦੇ ਲਈ ਹਰ ਪਲੇਅਰ ਨੂੰ ਤਿੰਨ ਮੌਕੇ ਦਿੱਤੇ ਜਾਣਗੇ ਤੇ ਜਿਹੜਾ ਪਲੇਅਰ ਇਹ ਪੜਾਅ ਪਾਰ ਕਰ ਲੇਗਾ, ਉਹਨੂੰ ਅਗਲੇ ਪੜਾਅ ਵਿੱਚ ਕੁਆਲੀਫਾਈ ਕੀਤਾ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਹਰ ਏ ਸ਼ਮਸ਼ੀਰ ਦਾ ਅਗਲਾ ਪੜਾਅ, ਤਕਰੀਬਨ ਅੱਧੀ ਕੁ ਇੰਚੀ ਮੋਟੀ ਸੋਟੀ ਇਹ ਗੱਡੀ ਹੋਏਗੀ। ਇਹਨੂੰ ਕਿਰਪਾਨ ਦੇ ਨਾਲ ਸਿਰ ਦਾ ਵਾਰ ਮਾਰ ਕੇ ਵਿੱਚੋਂ ਦੋ ਫਾੜ ਕਰਨੀ ਹੈ ਜੀ।